ਤੇ ਸਵੇਰੇ ਦਾ ਬੋਲਦਾ ਚੱਲਦਾ ਵੀ ਨਹੀਂ ਸੀ, ਇਹਨੂੰ ਅੱਗ ਉੱਗ ਸਕਾਈ। ਸਾਡੇ ਕੋਲ ਉੱਥੇ ਦੇ ਵੀਰ ਆਏ ਟਾਂਡੇ ਦੇ, ਕਹਿੰਦੇ, "ਭਾਜੀ, 5 ਦਿਨ ਤੋਂ ਬੰਦਾ ਸੜਕ ਤੇ ਪਿਆ ਆ, ਇਹ ਠੰਡ 'ਚ ਹੀ ਮਰ ਜਾਣਾ।" ਇਹਦੇ ਪੈਰ ਏਡੇ ਏਡੇ ਸੁੱਜੇ ਪਏ ਸੀ। ਸਵੇਰ ਦਾ ਸਿਵਲ ਉੱਥੇ ਡਾਕਟਰ ਲਵਪ੍ਰੀਤ ਹੋਣਾਂ ਦੇ ਕੋਲ ਦਾਖਲ ਕਰਾਇਆ ਸੀ। ਹੁਣ ਉੱਥੋਂ ਦਵਾਈ ਦਵੂਈ ਲੈ ਕੇ, ਇਹਦੀ ਦਿਖਾਲ ਕੇ, ਟੈਸਟ ਟੂਸਟ ਕਰਾ ਕੇ, ਫਿਰ ਮਨਜੋਤ ਭਾਜੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਸਾਡੇ ਕੋਲ ਛੱਡ ਜਾਓ। ਤੇ ਉਹਨਾਂ ਦੇ ਘਰ ਦੇ ਪਹੁੰਚੇ ਇੱਥੇ?
ਪਹੁੰਚ ਗਏ, ਆ ਗਏ, ਆ ਜਾਓ।
ਚਲੋ ਠੀਕ।
ਦੇਖ ਆਉਣਾ।
ਰਿਸ਼ਤੇਦਾਰ ਆਏ ਆ, ਪਛਾਣਦਾ ਇਹਨਾਂ ਨੂੰ? ਹੈਂ? ਇਹ ਕੌਣ ਹੈ? ਸਤਿ ਸ਼੍ਰੀ ਅਕਾਲ। ਇਹ ਕੌਣ ਆ? ਕੌਣ ਹੈ ਬੇਟੇ? ਹੈਂ? ਕੌਣ ਹੈ? ਬੋਲ ਰਿਹਾ, ਪਤਾ ਨਹੀਂ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Baba Deep Singh Sewa Dal Garhdiwala ਪਹੁੰਚ ਚੁੱਕੇ ਹਾਂ ਜੀ। ਸਾਡਾ ਮਨਜੋਤ ਵੀਰ ਜੋ ਇੱਕ, ਮੈਂ ਤਾਂ ਕਹਿੰਦਾ ਰੱਬ ਰੂਪੀ ਸਾਡਾ ਵੀਰ ਆ, ਜਿਹਨੇ ਦਿਨ ਰਾਤ ਇੱਕ ਕੀਤਾ ਹੈ। ਜਦੋਂ ਵੀ ਕੋਈ ਸਾਨੂੰ ਸੜਕ ਤੇ ਪਿਆ ਪਤਾ ਲੱਗਦਾ, ਮਾੜਾ ਜਿਹਾ ਭਾਜੀ ਨੂੰ ਟੈਲੀਫੋਨ ਕਹਿੰਦਾ, "ਭਾਜੀ, ਛੇਤੀ ਲੈ ਕੇ ਆ ਜਾਓ।" ਅੱਜ ਵੀ ਮੇਰੇ ਵੀਰ ਨਾਲ ਗੱਲ ਹੋਈ ਸੀ ਵੀ ਭਾਜੀ, 5 ਦਿਨ ਤੋਂ ਇਹ ਸੜਕ ਤੇ ਹੀ ਪਿਆ ਸੀਗਾ। ਦੇਖੋ ਇਹਦੇ ਪੈਰ ਜਿਹੜੇ ਕਿ ਤੁਹਾਨੂੰ ਦਿਖਾਣਾ ਮੈਂ, ਕਿੱਦਾਂ ਸੁੱਜੇ ਪਏ ਆ। ਔਰ ਸਵੇਰ ਦਾ ਹਸਪੀਟਲ ਦਾਖਲ ਕਰਾਇਆ ਸੀ। ਸਵੇਰ ਦਾ ਹਸਪਤਾਲ ਦਾਖਲ ਕਰਾਇਆ ਸੀ। ਡਾਕਟਰ ਗੁਰਜੋਤ ਤੇ ਡਾਕਟਰ ਲਵਪ੍ਰੀਤ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਸਾਨੂੰ ਉੱਥੇ ਡੀਲ ਕਰਕੇ ਇਹਨੂੰ ਸਵੇਰ ਦਾ ਹਸਪੀਟਲ ਰੱਖਿਆ ਸੀ ਤੇ ਹੁਣ ਛੁੱਟੀ ਮਿਲੀ ਆ ਤੇ ਇਹਦੇ ਸਾਰੇ ਟੈਸਟ ਕਰਾ ਕੇ ਦਵਾਈਆਂ ਲੈ ਇਹਨਾਂ ਨੂੰ 10 ਦਿਨ ਦੀਆਂ ਦੇ ਦਿੱਤੀਆਂ ਜੀ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਪਿੰਡ ਦੇ ਇੰਸਪੈਕਟਰ ਸਾਹਿਬ ਸਰਦਾਰ ਸਰਬਜੀਤ ਸਿੰਘ ਸਾਹਿਬ ਵੀ, ਉਹਨਾਂ ਨੂੰ ਮੈਂ ਟੈਲੀਫੋਨ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਮੈਂ ਹੁਣੇ ਤੁਹਾਨੂੰ 15 ਮਿੰਟਾਂ ਬਾਅਦ ਭਾਜੀ ਦੱਸਦਾ। ਜਦੋਂ ਇਹਨਾਂ ਨੇ ਜਿਹੜਾ ਐਡਰੈਸ ਦੱਸਿਆ ਸੀ, ਉਹਨਾਂ ਨੇ ਉੱਥੇ ਉਸ ਏਰੀਆ ਦੇ SHO ਨਾਲ ਗੱਲ ਕੀਤੀ ਤੇ ਜਦੋਂ SHO ਸਾਹਿਬ ਨੇ ਦੱਸਿਆ ਕਿ ਇਹ ਜਿਹੜਾ ਬੱਚੇ ਦੀ ਗੁੰਮਸ਼ੁਦਗੀ ਸਾਡੇ ਤੋਂ 11 ਤਰੀਕ ਦੀ ਸ਼ਾਇਦ ਕਿ 12 ਚ ਰਿਪੋਰਟ ਲਿਖੀ ਹੋਆ, ਤੇ ਫਿਰ ਸਾਨੂੰ ਹੌਸਲਾ ਹੋਇਆ ਵੀ ਇਹਦੇ ਜ਼ਰੂਰ ਘਰ ਦੇ ਆਏ ਹੋਣਗੇ। ਹੁਣ ਇਹਨਾਂ ਤੁਹਾਡੇ ਘਰਦਿਆਂ ਨੂੰ ਮਿਲਾਉਂਦੇ, ਇਹਨਾਂ ਨੂੰ ਘਰਦਿਆਂ ਨੂੰ ਪਤਾ ਲੱਗਿਆ, ਸਾਡੇ ਕੋਲ ਪਹੁੰਚੇ ਆ। ਭਾਜੀ ਦੱਸੋ, ਕਿੰਨੀ ਤਰੀਕ ਦੇ ਆਏ ਹੋ ਜੀ?
ਇਹ 12 ਤਰੀਕ ਦਾ ਜੀ ਗੁੰਮ ਬੰਦਾ।
ਅੱਛਾ ਜੀ। ਆਪ ਜੀ ਦੇ ਕੀ ਲੱਗਦੇ ਜੀ?
ਮੈਂ ਉੱਧਰ ਦਾ ਪਿੰਡ ਦਾ ਸਰਪੰਚ ਹਾਂ।
ਠੀਕ ਹੈ ਜੀ।
ਇਹ ਇਹਨਾਂ ਦੇ ਬ੍ਰਦਰ ਨੇ।
ਅੱਛਾ ਜੀ। ਕਿੰਨੇ ਭਾਈ ਹੈ?
ਇਹ ਇੱਦਾਂ ਤਿੰਨ ਭਰਾ ਨਾ।
ਅੱਛਾ।
ਇੱਕ ਇਹ ਹੈ ਤੇ ਇੱਕ ਹੋਰ ਹੈ, ਉਹ ਬਿਲਕੁਲ ਨਹੀਂ ਦਿਖਦਾ ਸੁਣਦਾ ਇਹਨੂੰ।
ਇੱਕ ਹੋਰ? ਅੱਛਾ ਜੀ।
ਜਰਾ ਦਿਮਾਗੀ ਵੀ ਅਪਸੈਟ ਹੈ, ਇਹਨੂੰ ਪਿੱਛੇ ਹੀ ਇਹ ਮਾਰ ਕੁੱਟ ਵੀ ਕੀਤੀ।
ਅੱਛਾ।
ਜ਼ਿਆਦਾ ਜ਼ਿਆਦਾ ਇਹਦੇ ਚ ਵੀ ਹਨ। ਮਾਂ ਪਿਓ ਇਹਦੇ ਮਰ ਗਏ ਹਨ। ਤੇ ਮੁੰਡਾ ਚਲ ਜਾਂਦਾ ਡਿਊਟੀ ਤੇ ਉਹ ਫਿਰ ਕੁੜੀ ਦੇਖਦੀ ਹੈ, ਮਾਰਦਾ ਕੁੱਟਦਾ ਜਰਾ, ਹੋਰ ਹੈ ਨਹੀਂ ਕੋਈ ਹੋਰ।
ਨਹੀਂ, ਤੁਸੀਂ ਦਵਾਈ ਤਾਂ ਇਹਨੂੰ ਦਿੱਤੀ ਅੱਜ ਤਾਂ? ਹੁਣ ਚਲੋ ਦਵਾਈ ਇੱਕ
ਇਹਨੂੰ ਦਵਾਈ ਮੁਕੇਰੀਆਂ ਦੀ ਚਲਾਈ ਅਸੀਂ ਜੀ।
ਅੱਛਾ ਜੀ।
ਹਸਪੀਟਲ ਦੀ। ਕਿਹੜੇ ਦੀ ਹੈ?
ਕਮਲਜੀਤ ਸਿੰਘ।
ਕਮਲਜੀਤ ਹਸਪੀਟਲ।
ਹਾਂਜੀ।
ਅੱਛਾ।
ਕਾਕੇ, ਦਵਾਈ ਵੀ ਚੱਕ ਕੇ ਲਿਆ ਉਹਨਾਂ ਦੀ ਸਾਰੀ।
ਸਮਝਾ ਦੋ, ਦੱਸ ਦੇ ਦਵਾਈ। ਉਹਨਾਂ ਠੀਕ ਹੋ ਜਾਣਾ ਟੈਸਟ।
ਸਾਲ ਹੋ ਗਏ ਕੁੜੀ ਦੇ ਵਿਆਹ ਨੂੰ।
ਉਲਟੀ side, ਗਲਤ side।
ਪਹਿਲਾਂ ਸੱਸ ਸੀਗੀ ਨਾ ਨਾਲ, ਤਾਂ ਰਲ ਮਿਲ ਕੇ ਕੱਢ ਲੈਂਦੀ ਆ ਟਾਈਮ।
ਇਹ ਗਲਤ ਸਾਈਡ ਥੋੜਾ ਦਿਮਾਗ ਇਹਦਾ ਹੁਣ ਇਕੱਲੀ ਕੀਤਾ ਇਹਨੂੰ।
ਮਿਸਬਿਹੇਵ ਵੀ ਕਰਦਾ ਥੋੜਾ, ਜਿੱਦਾਂ ਸੱਸ ਮਰ ਗਈ, ਹੁਣ ਇਕੱਲੀ ਰਹਿ ਗਈ, ਇਹਦੇ ਬਸ ਦੀ ਗੱਲ ਨਹੀਂ ਰਹੀ।
ਦਿੱਕਤ ਹੋ ਗਈ।
ਪ੍ਰਾਈਵੇਟ ਜੌਬ, ਹੁਣ ਜੇ ਦਿਹਾੜੀ ਲਾਵਾਂਗੇ ਤਾਂ ਹੀ ਖਾਣਗੇ ਬੱਚੇ।